ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੈਡ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਪਰਟੀ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪੜਤਾਲ ਕਰੋ ਮੇਰੀਆਂ ਇੰਨੀਆਂ ਦਰਖਾਸਤਾਂ ਲਾਈਆਂ ਉਹ ਹਿਆਣੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸਤਾਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ 2022 ਦੀ ਇਹ ਮੇਰੇ ਹਸਬੰਦ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੈਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ ਕਿਉਂਕਿ ਹਸਬੰਦ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਪ੍ਰਸ਼ਾਸਨ ਵੱਲੋਂ ਨਾਕਿਆ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸਿੱਟਾਂ ਖਾੜੀਆਂ ਗਈਆਂ ਉਖਾੜ ਕੇ ਉਹ ਸਿੱਟਾਂ ਦੇ ਵਿੱਚ ਇਹਦੇ ਕੋਲ ਚਿੱਟਾ ਸੀਗਾ ਇੱਥੋਂ ਸਾਫ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰੀ ਸੀਗੀ ਪਰ ਹੱਤ ਤੱਕ ਕਿਸੇ ਦੇ ਡਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀ ਪੁਲਿਸ ਕੋਲ ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਤੇ ਰੋਕਿਆ ਰੋਕੇ ਵੀ ਭੱਜਣ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲ ਕਾਂ ਤੋਂ ਬਲਵਿੰਦਰ ਸਿੰਘ ਸੋਨੂੰ ਤਮਨਦੀਪ ਕੋਰ ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਇਹ ਉਹਦੇ ਤੋਂ ਫਾਜ਼ਲਕਾ ਤੋਂ ਲੈ ਕੇ ਕਰੀਬਨ ਦਾ 7:30 ਦਾ ਟਾਈਮ ਸੀ ਬਾਈਪਾਸ ਬਾਦਰੋੜ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਪਰ ਇਹ ਆਪਦੀ ਵਰਦੀ ਦਾ ਤੌਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗੀ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗੇ ਤੇ ਬਲਵਿੰਦਰ ਸਿੰਘ ਵੀ ਉੱਥੇ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਗੱਡੀ ਚੈੱਕ ਕਰ ਲਈ ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ASCII ਦੀ ਗੱਡੀ ਚੈੱਕ ਕਰਨੀ ਆ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਪਰ ਇਹ ਪੁਲਿਸ ਵਾਲੀ ਸੀ ਆਮ ਦਾ ਰੋਬ ਜਮਾਨਦੀ ਰੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਸਿੱਟਾ ਸੀਗਾ ਪੂਰਾ ਗਰੰਟੀਸ਼ੂ ਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਹਦੀ ਗੱਡੀ ਨੂੰ ਹੱਥ ਨਹੀਂ ਲਾ ਦਿੱਤਾ ਔਰ ਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਕਿ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਏਗੀ ਤੇ ਹੋ ਵਿਰਾਟ ਗ੍ਰੀਨ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਦੀ ਥਾਰ ਜਿਹੜੀ ਕੱਲ ਪਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੁਣਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨੀਆਂ ਹੋਈਆਂ ਜਿਵੇਂ ਇੱਕ ਇੰਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇੰਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇੰਨੇ 500 ਗੱਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਇਸ ਲੇਡੀ ਜੀ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ ਬਲਵਿੰਦਰ ਸਿੰਘ ਸੋਨੂ ਨੂੰ ਫੜਿਆ ਜਾਵੇ ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ ਹੋਰ ਵੀ ਲੋਕ ਜੁੜੇ ਹੋਏ ਨੇ ਉਹਨਾਂ ਦੇ ਵੀ ਖਲਾਸੇ ਹੋਣਗੇ ਮੈਂ ਤੁਹਾਡੇ ਸਾਰੇ ਅੱਗੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਣੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਵੇਚ-ਵਿਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡوزر ਫੇਰਿਆ ਗਿਆ ਘਰ ਢਾਹ ਦਿੱਤੇ ਗਏ ਆ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੋਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਂਟ ਹੈ ਇੱਕ ਨਿਆਂ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਂਟ ਦਿੱਤਾ ਹੋਇਆ ਹੈ ثار ਗੱਡੀ ਵਰਨਾ ਗੱਡੀ ਬੁੱਲਟ ਇੰਨੀ ਪ੍ਰੋਪਰਟੀ ਕਿੱਥੋਂ ਆਈ ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਰਤਾ ਹੈ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋਲ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ 15 ਚ ਵਿਆਹੀ ਸੀ ਮਨਪ੍ਰੀਤ ਮੰਨਿਆ ਨਾਮ ਸੀ ਮੁੰਡੇ ਦਾ ਅਮਰਪੁਰਾ ਬਸਤੀ ਉਹਨੇ ਨਾਲ ਵਿਆਹੀ ਸੀ ਉਸ ਤੋਂ ਬਾਅਦ ਉਹਨੇ ਆਪਦੇ ਰੰਗੀ ਹੱਤੀ ਇੱਕ ਐਸਐਚਓ ਦੇ ਨਾਲ ਫੜ ਲਿਆ ਸੀਗਾ ਮੈਂ ਨਾਂ ਨਹੀਂ ਲੈਣਾ ਚਾਹੰਦੀ ਉਹਨੇ ਫੜ ਲਿਆ ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ ਇੰਨੇ ਉਸ ਲੇਡੀਜ਼ ਨੇ ਅਮਾਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ ਫਿਰ 2016 ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਖਸ਼ਰ ਸਾਹਿਬ ਤੋਂ ਪਤਾ ਕਰ ਸਕਦੇ ਹੋ ਪਿੰਡ ਚੱਕ ਸਿੰਘ ਵਾਲਾ ਉੱਥੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਰਹੀ ਆ 1 ਸਾਲ ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ ਬਣਾ ਲਿਆ ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾ ਮੁਰ ਕੇ ਇਸ ਲੇਡੀ ਨੇ ਉਸ ਮੁੰਡੇ ਤੇ 376 ਦਾ ਪਰਚਾ ਘਟਾਤਾਗਾ ਮੇਰੇ ਕੋਲ ਵਿਧ ਪ੍ਰੂਫ ਨੇ ਜਿਹੜਾ ਵੀ ਅਧਿਕਾਰੀ ਮੇਰੇ ਨਾਲ ਜਿਹੜਾ ਵੀ ਮੇਰਾ ਸਾਥ ਦੇਗਾ ਪੁੱਛੂਗਾ ਮੈਂ ਉਹਨਾਂ ਨੂੰ ਵਿਧ ਪ੍ਰੂਫ ਦਵੂੰਗੀ 376 ਦਾ ਪਰਚਾ ਘਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾਗਾ ਫਿਰ ਇੱਕ ਡਾਕਟਰ ਦੇ ਕੋਲ ਇਹਨੇ 13 ਲੱਖ ਰੁਪਇਆ ਖਾਦਾ ਫਿਰ ਇੱਕ ਆਪਣੇ ਵਕੀਲ ਸੀ ਇਹਨੇ ਵਕੀਲ ਕੀਤਾ ਹੋਇਆ ਸੀ ਪੇਲਾ ਕੇਸ ਅੜਦਾ ਨੇ ਮੁੜ ਕੇ ਇਹਦੀ ਉਹਦੇ ਨਾਲ ਗੱਲਬਾਤ ਹੋਗੀ ਜਦੋਂ ਉਹਨੇ ਖਹਿੜਾ ਸੁਣਾਣਾ ਚਾਹਿਆ ਮੁੜ ਕੇ ਉਸ ਵਕੀਲ ਕੋਲ ਵੀ ਨੇ 5 ਲੱਖ ਰੁਪਈਆ ਲਿਆ ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ ਜਿੰਨੇ ਵੀ ਜਨੇ ਮੈਨੂੰ ਦੇਖ ਰਹੇ ਨੇ ਵੀਡੀਓ ਸ਼ੇਅਰ ਕਰ ਦਿਓ ਤੇ ਸਸਰੀਕਾਲ ਸਾਰਿਆਂ ਨੂੰ ਇੱਕ ਕੱਲ ਦੀ ਤੇ ਅਸਵਿਰ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਹੈ ਵੀ ਇੱਕ ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ ਬਹੁਤ ਲੋਕ ਮੈਨੂੰ ਕਈ ਜਾਣਦੇ ਨੇ ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਇਹ ਲੇਡੀਜ਼ ਦਾ ਨਾਮ ਅਮਨਦੀਪ कौर ਜੋ ਕਿ ਤਨਾਤ ਡਿਊਟੀ ਬਠਿੰਡਾ ਪੁਲਿਸ ਲੈਨ ਦੇ ਵਿੱਚ ਸੀਗੀ ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ 2022 ਦੀ ਇਹ ਮੇਰੇ ਹਸਬੰਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੈਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੁਝ ਕਿਹਾ ਵੀ ਇਹਨਾਂ ਨੇ ਐਂਬੂਲੈਂਸ ਕਿਉਂਕਿ ਹਸਬੰਡ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਬਹੁਤ 2 ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀਆਂ ਸੁਣਵਾਈ ਨਹੀਂ ਕਰਦੇ ਸੀ ਕਿਉਂਕਿ ਇਹ ਇੱਕ ਪੁਲਿਸ ਕਾਂਸਟੈਂਟ ਮੁਲਾਜ਼ਮ ਸੀ ਇਹਦੇ ਉੱਚ ਅਧਿਕਾਰੀਏ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸਬੰਧ ਸੀਗੇ ਜਿੰਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ ਭਗਵੰਤਾਨ ਮਾਨ ਤੱਕ ਵੀ ਜਾ ਕੇ ਆਂਦੀ ਰਹੀਆਂ ਚੰਡੀਗੜ੍ਹ ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ ਜੋ ਕਿ ਐਫ ਆਈ ਆਰ 20/22 ਸੀਗੀ ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆਗਾ ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਈ ਚਲੀ ਗਈਆਂ ਦੁਬਈ ਕੰਮ ਕਰਦੀ ਰਹੀਆਂ ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈਆਂ ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਹੀ ਸੀ ਉਹ ਘਰ ਵੀ ਵਕਾਤਾ ਇਹ ਆਪ ਬਠਿੰਡਾ ਵਿਰਾਟ ਗ੍ਰੀਨ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਨਾਂ ਥਾਰ ਜਿਹੜੀ ਕੱਲ ਪਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੋਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨੀਆਂ ਹੋਈਆਂ ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰam ਆਈਡੀ ਵੀ ਦੇਖ ਰਹੇ ਚੈੱਕ ਕਰੋ ਚੈੱਕ ਕਰਕੇ ਦੇਖੋ ਇਹਨੇ ਜੋ ਆਪੰਤਾਨਾ ਤੇ ਕੱਪੜਾ ਪਾਇਆ ਘੱਟੋ ਘੱਟ ਵੀ 10 15000 ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ ਠੀਕ ਹੈ ਏ ਪੈਸਾ ਕਿੱਥੋਂ ਆ ਰਿਹਾ ਹੈਗਾ ਇੱਕ ਇੰਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇੰਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇੰਨੇ 500 ਗੱਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਠੀਕ ਹੈ ਇਹ ਹੁਣ ਕੱਲ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ ਭਗਵੰਤਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਆਮ ਪਬਲਿਕ ਹੈ ਚਾਹੇ ਕੋਈ ਉਹ ਮੁਲਾਜ਼ਮ ਹੈ ਕਿਸੇ ਤਰ੍ਹਾਂ ਦਾ ਵੀ ਅਹੁਦਾ ਹੈ ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ-ਜਗ੍ਹਾ ਤੇ ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈਆਂ ਤੇ ਉਹਦੇ ਵਿੱਚੋਂ ਗੱਡੀ 'ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਤ ਹੋਇਆ ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਿਕ 17 ਪੁਆਇੰਟ ਕੁਛ ਆ ਰਿਹਾਗਾ ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ ਅ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ ਪਿੱਛੇ ਜੋ 4 ਤਰੀਕ ਨੂੰ ਸੀ ਇਹ ਫਾਜ਼ਲ ਕਾਂ ਤੋਂ ਚਿੱਟਾ ਲੈ ਕੇ ਆਂਦੀ ਐ ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ ਉਹਨਾਂ ਨੇ ਦੱਸਿਆਗਾ ਸਾਰਾ ਭੇਤ ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ ਉਹ ਸਾਰਾ ਹੀ ਭੇਤ ਰੱਖਦਾ ਹੁੰਦਾ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲ ਕਾਂ ਤੋਂ ਬਲਵਿੰਦਰ ਸਿੰਘ सोनू ਤੇਮਨਦੀਪ ਔਰ ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਏ ਉਹਦੇ ਤੋਂ ਫਾਜ਼ਲ ਕਾ ਤੋਂ ਲੈ ਕੇ ਕਰੀਬਨ ਰਾਤ 7:30 ਦਾ ਟਾਈਮ ਸੀ ਬਾਈਪਾਸ ਬਾਦਰ ਰੋਡ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਪਰ ਇਹ ਆਪਦੀ ਵਰਦੀ ਦਾ ਤੌਸ ਜਮਾ ਕੇ ਕਹਿਣ ਲੱਗੀ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗੀ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗੇ ਤੇ ਬਲਵਿੰਦਰ ਸਿੰਘ ਵੀ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗੇ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਗੱਡੀ ਚੈੱਕ ਕਰ ਲਈ ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਦੀ ਗੱਡੀ ਚੈੱਕ ਕਰਨੀ ਆ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਆ ਪਰ ਇਹ ਪੁਲਿਸ ਵਾਲੀ ਸੀ ਆਮ ਦਾ ਰੋਬ ਜਮਾਨਦੀ ਰੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਸਿੱਟਾ ਸੀਗਾ ਪੂਰਾ ਗਰੰਟੀ ਸ਼ੂ ਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾ ਦਿੱਤਾ ਔਰ ਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਏਗੀ ਤੇ ਹੁਣ ਕੱਲ ਫੇਰ ਵੀਡੀਓ ਕੱਲ ਵੀ ਇਹ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ ਮੈਂ ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੈਡ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਪਰਟੀ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪੜਤਾਲ ਕਰੋ ਮੇਰੀਆਂ ਇੰਨੀਆਂ ਦਰਖਾਸਤਾਂ ਲਾਈਆਂ ਉਹਿਆਂ ਨੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸਤਾਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਉੱਪਰੋਂ ਦਰਖਾਸਤ ਆ ਜਾਂਦੀ ਸੀਗੀ ਨਿੱਚੇ ਆ ਕੇ ਜਿਹੜੇ ਨਿੱਚੇ ਬੈਠੇ ਹੋਏ ਸੀ ਉਸ ਤੋਂ ਮੈਨੂੰ ਕੋਈ ਕੋਲ ਨਹੀਂ ਆਂਦੀ ਸੀ ਇਹਨਾਂ ਨੇ ਮੈਨੂੰ ਮੇਰੇ ਮੇਰੇ ਦੁੱਨ ਬੱਚਿਆਂ ਸਮੇਤ ਇੱਕ ਮੇਰੀ ਸੇਲੀ ਸੀਗੀ ਅਸੀਂ ਆ ਕੇ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ ਢਾਬਾ ਖੋਲਿਆ ਸੀਗਾ ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇ ਨਾਲ ਜੁੜੇ ਹੋਏ ਨੇ ਇਹਨਾਂ ਨੇ ਸਾਡੇ ਤੇ ਜਦੋਂ ਮੇਰੇ ਵੱਲੋਂ ਇਹਨਾਂ ਤੇ ਪਰਚਾ ਪਾਇਆ ਗਿਆ ਸੀ ਸਾਡੇ ਤੇ ਪਰਚਾ ਪਾਣ ਵਾਸਤੇ ਇਹਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ ਜਿਵੇਂ ਬਾਈਪਾਸ ਏਰੀਆ ਹੁੰਦਾ ਅਸੀਂ ਉੱਥੇ ਚਾਦਰਾਂ ਪਾ ਕੇ ਇੱਕ ਚਾਹ ਪਾਣੀ ਦਾ ਕੰਮ ਸ਼ੁਰੂ ਕੀਤਾ ਸੀ ਉਹ ਮੇਰਾ ਸਮਾਨ ਅੱਜ ਵੀ ਰੂਲੀ ਜਾਂਦਾ ਏ ਮੈਂ ਜਦੋਂ ਦੁਬਈ ਤੋਂ ਆਈ ਸੀ ਆ ਕੇ 30-40 ਹਜ਼ਾਰ ਰੁਪਏ ਲਾ ਕੇ ਉਹ ਸਮਾਨ ਲਿੱਤਾ ਸੀ ਚਾਹ ਪਾਣੀ ਦਾ ਕੰਮ ਇਹਨਾਂ ਨੇ ਇਹ ਸੰਮਨਦੀਪ ਕੁੜੀ ਨੇ ਕੀ ਕੀਤਾ ਕਨਾ ਚੌਂਕੀ ਦੇ ਨਾਲ ਇਹ ਤਾਂ ਐਪੀਸੀਆ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਪੁੱਕੀ ਲੈ ਕੇ ਤੇ ਉਹ ਪਰਤਰਪਾਲਾ ਪਾਈਆਂ ਹੋਈਆਂ ਸੀ ਟਾਬੇ ਬਣਾਇਆ ਸੀ ਟਾਬਾ ਟਾਈ ਬਣਾਇਆ ਸੀ ਅੱਧਾ ਕਿਲੋ ਪੁੱਕੀ ਲੈ ਕੇ ਉੱਥੇ ਰੱਖ ਕੇ ਪੀਸੀ ਆਰ ਸੱਦ ਕੇ ਤੇ ਸਾਡੇ ਤੇ ਇਹ ਤਾਂ ਅਸੀਂ 2 ਦਿਨ ਹੋ ਗਏ ਸੀ ਉਸੀ ਉਹ ਜਗ੍ਹਾ ਤੇ ਗਏ ਨਹੀਂ ਸੀ ਬਿਮਾਰ ਚੜ ਰਹੀ ਸੀ ਬੇਟੀ ਦੀ ਤਬੀਅਤ ਤੇ ਚਲੋ ਸਾਨੂੰ ਉੱਥੇ ਕੈਮਰੇ ਲੱਗੇ ਸੀਗੇ ਉਹਨਾਂ ਦੇ ਕਰਕੇ ਸਾਡਾ ਬਚਾ ਹੋ ਗਿਆ ਇਹਨਾਂ ਨੇ ਆਪਦੇ ਪੁੱਲੋਂ ਫਸਾਣ ਵਾਸਤੇ ਅੱਧਾ ਕਿਲੋ ਪੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਕਰ ਦਰਜ ਕਰਾਤੀ ਵੀ ਇਹ ਨਸ਼ਾ ਵੇਚਦੇ ਆ ਮੇਰੀ ਦੁਨੀਆ ਪਰਦੇ ਇੰਸਟਾਗ੍ਰਾਮ ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ ਘਟੋ-ਘਟ 1.78 ਹਜ਼ਾਰ ਲੋਕ ਮੇਨਾਂ ਜੁੜੇ ਹੋਏ ਆ ਕੋਈ ਵੀੰਨ ਚ ਕਹਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ ਸਾਡੇ ਪੂਰੇ ਖਾਨਦਾਨ ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ ਪਰ ਇਹ ਇੱਕ ਪੁਲਿਸ ਵਾਲੀ ਸੀ ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ ਮੈਂ ਇਹਦੇ ਕੋਲ ਬਦਲਾ ਲਾਂ ਤੇ ਸਾਨੂੰ ਪਸਾਨ ਦੀ ਪੂਰੀ ਕੋਸ਼ਿਸ਼ ਕੀਤੀ ਪਰ ਮਾਤਮਾ ਨੇ ਸਾਡੀ ਮਾਂ ਫੜੀ ਸੀ ਚਲੋ ਕੁਝ ਵੀ ਆ ਜਾ ਨਹੀਂ ਨਿਕਲਿਆਗਾ ਝੋਕੜਾ ਇੰਨਾ ਤੇ ਝੂਠਾ ਹੀ ਪਿਆਗਾ ਅੱਧਾ ਤੁਲਾ ਪੁੱਕੀ ਰੱਖ ਕੇ ਪਸਾਨ ਦੀ ਕੋਸ਼ਿਸ਼ ਕੀਤੀ ਅਸੀਂ ਅੱਧਾ ਕੋਲ ਪੁੱਕੀ ਵਿੱਚ ਨਹੀਂ ਸੀ ਉੱਤੇ ਮੈਂ 2022 ਦੀ ਘਰੋਂ ਨਿਕਲੀ ਹੋਈ ਆ ਘਰੋਂ ਕੱਢ ਰੱਖਿਆ ਮੈਨੂੰ 2022 ਦਾ ਬੱਚੇ ਸਮੇਤ ਮੇਰੇ ਕੋਲ ਇੱਕ 8 ਸਾਲ ਦੀ ਗੁੜੀ ਆ ਇੱਕ 4 ਸਾਲ ਦੀ ਉਸ ਟਾਈਮ ਮੇਰੀ ਗੁੜੀਆਂ ਰਿੱਢਦੀ ਸੀਗੀ ਜਦੋਂ ਦੀ ਮੈਂ ਆਵਦੀ ਗੁੜੀਆ ਨੂੰ ਦੋਨੇ ਬੱਚਿਆਂ ਨੂੰ ਲੈ ਕੇ ਕਦੇ ਕਿਹੜੇ ਜਗ੍ਹਾ ਤੇ ਕਰਾਇਆ ਤੇ ਕਦੇ ਕਿੱਥੇ ੱੱਕੇ ਖਾਂਦੀ ਰਹੀਆਂ ਕੱਲ ਪ੍ਰਸ਼ਾਸਨ ਵੱਲੋਂ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸੀਟਾਂ ਉਖਾੜੀਆਂ ਗਈਆਂ ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਦੇ ਕੋਲ ਚਿੱਟਾ ਸੀਗਾ ਇੱਥੋਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰੀ ਸੀਗੀ ਪਰ ਹੱਦ ਤੱਕ ਕਿਸੇ ਦੇ ਡਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀ ਪੁਲਿਸ ਕੋਲ ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ ਰੋਕੇ ਵੀ ਭੱਜਣ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਬਲਵਿੰਦਰ ਸਿੰਘ ਸੋਨੂ ਸੀਗਾ ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੋਕੇ ਤੇ ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ ਇਹ ਇਹਨੇ ਉਹਨੂੰ ਉੱਥੇ ਪਤਨ ਕਿੱਥੇ ਰੋਕਿਆ ਕਿੱਥੇ ਉਤਾਰਿਆਗਾ ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਤੈਨ ਜਾਂਦੀ ਪਈ ਹੋਗੀ ਚਿੱਟਾ ਜਿਸ ਹਿਸਾਬ ਨਾਲ ਇੰਦੇ ਕੋਲ ਚਿੱਟਾ ਮਿਲਿਆ ਤੇ ਬਲਵਿੰਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ ਕੌਰ ਜੋ ਕਿ ਬੈਂਟ ਨੰਬਰ 1248 ਪੁਲਿਸ ਚੌਕੀ ਪੁਲਿਸ ਲਾਈਨ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪੀਟਲ ਦੇ ਸਾਹਮਣੇ ਉਹਨੂੰ ਅਰੈਸਟ ਕੀਤਾਗਾ ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ ਬਲਵਿੰਦਰ ਸਿੰਘ ਸੋਨੂ ਐ ਜੋ ਕਿ ਉਹਨਾਂ ਦਾ ਸਰਸਤੇ ਦੇ ਵਿੱਚ ਲਿੰਕ ਬਣੇ ਹੋਏ ਨੇ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ ਇਹਨੇ ਗੱਡੀ ਤੇ ਸਟicker ਲਾਏ ਹੋਏ ਲੋਗੋ ਲਾਏ ਹੋਏ ਪੰਜਾਬ ਪੁਲਿਸ ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਨੂੰ ਹੱਥ ਨਹੀਂ ਲਾਂਦਾ ਸੀ ਇਹ ਆਪਦੀ ਗੱਡੀ ਤੇ ਚਿੱਟਾ ਲੈ ਕੇ ਆਉਂਦੀ ਸੀ ਹੀਰੋਇਨ ਲੈ ਕੇ ਆਉਂਦੀ ਸੀ ਸੋਨੂ ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ ਪੁੱਚੋ ਮੰਡੀ ਸਪਲਾਈ ਕਰਦਾ ਸੀ ਸਰਸੇ ਕਦਾ ਸੀ ਸਿਰਫ ਇਹ ਸੋ ਲੈਡੀਆਂ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ ਬਲਵਿੰਦਰ ਸਿੰਘ ਸੋਨੂ ਨੂੰ ਵੀ ਫੜਿਆ ਜਾਵੇ ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ ਹੋਰ ਵੀ ਲੋਕ ਜੁੜੇ ਹੋਏ ਨੇ ਉਹਨਾਂ ਦੇ ਵੀ ਖਲਾਸੇ ਹੋਣਗੇ ਮੈਂ ਤੁਹਾਡੇ ਸਾਰਿਆਂ ਕੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਦੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਵੇਚ-ਵਿਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡوزر ਫੇਰਿਆ ਗਿਆ ਘਰ ਢਾ ਦਿੱਤੇ ਗਏ ਆ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਟ ਹੈ ਇੱਕ ਕਿੰਨਿਆਂ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਟ ਦਿੱਤਾ ਹੋਇਆ ਠਾਰ ਗੱਡੀ ਵਰਨਾ ਗੱਡੀ ਬੁਲਟ ਇੰਨੀ ਪ੍ਰੋਫਿਟੀ ਕਿੱਥੋਂ ਆਈ ਇਹ ਸਾਰੇ ਜਾਂਚ ਪਰਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਰਤਾ ਹੈ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ ਇਹਦੀ ਪ੍ਰੋਫਾਈਲ ਇੰਸਟਾਗ੍ਰam ਪ੍ਰੋਫਾਈਲ ਚੈੱਕ ਕਰੋ ਬਹੁਤ ਮੁਲਾਜ਼ਮ ਨੇ ਮੁੰਡੇ ਕੁੜੀਆਂ ਜਿੰਨਾਂ ਕੋਲ ਆਹ ਤੱਕ 10-10 ਸਾਲ ਹੋ ਗਏ ਘਰ ਵੀ ਲੋਨ ਤੇ ਲਿੱਤੇ ਹੋਏ ਨੇ ਕਿਸ਼ਤਾਂ ਤੱਕ ਨਹੀਂ ਉਤਰਦੀਆਂ ਬੱਚਿਆਂ ਦੀ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ ਠੀਕ ਹੈ ਸਕੂਟਰੇ ਤੱਕ ਨੇ ਜੁੜਦੀ ਇਹ ਇੱਕ ਲੇਡੀ ਚ ਪੁਲਿਸ ਕਾਂਸਟੇਬਲ ਤੁਸੀਂ ਖੁਦ ਸਮਝਦਾਰ ਹੋ ਥਾਰ ਗੱਡੀ ਕਿਸੇ ਕੋਲ ਦਿੱਤੀ ਜਾਂਦੀ ਹੈ ਜ਼ਿੰਮੇਦਾਰ ਬੰਦੇ ਨੇ ਨਾ ਜ਼ਿੰਮੇਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ ਥਾਰ ਗੱਡੀ ਘੱਟੋ-ਘੱਟ 15 ਲੱਖ ਤੋਂ ਸਟਾਰਟ ਹੈ ਥਾਰ ਗੱਡੀ ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ ਉਹ ਗੱਡੀ ਨੇ ਸੇਲ ਕਰਤੀਗੀ ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ 20 ਦਿਨ ਹੀ ਹੋਏ ਨੇ ਲਈ ਨੂੰ ਨਵੀਂ ਕਢਵਾਈ ਹੈ ਇਹਨੇ ਪਹਿਲਾਂ ਵਾਲੀ ਪਹਿਲਾਂ ਨਵੀਂ ਕਢਾਈ ਸੀ ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕਢਾਈ ਹੈ ਥਾਰ ਵਰਨਾ ਇੱਕ ਗੱਡੀ ਇਹਦੇ ਕੋਲ ਇੱਕ ਇਹਦੇ ਕੋਲ ਔਡੀ ਗੱਡੀ ਹੈ ਇਹ ਕਿੰਨੇ ਕੋਲ ਬੁਲਟ ਹੈ ਇੱਕ ਇਹਦੇ ਕੋਲ ਸਕੂਟਰੀ ਹੈ ਇੱਕ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਇੱਕ ਪਲਾਟ ਹੈ ਇਹਦੇ ਕੋਲ ਮੈਨੂੰ ਲੈ ਕੇ ਜਾਇਆ ਜਾਵੇ ਨਾਲ ਪ੍ਰਸ਼ਾਸਨ ਵੱਲੋਂ ਵੱਧੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਅਜੇ ਲੋਕਾਂ ਦਾ ਪਰਦਾ ਫਾਸ਼ ਮੈਨੂੰ ਨਾਲ ਲੈ ਕੇ ਜਾਣ ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ ਇਹਨੇ ਭਰਾ ਦੇ ਕੋਲ 500 ਗਜ ਦਾ ਪਲਾਟ ਪਿਆ ਹੋਇਆ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਹੈ ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦੀ ਨਹੀਂ ਬਹੁਤ ਚਿਰ ਦੀ ਚਿੱਟਾ ਵੇਚ ਰਹੀ ਸੀ ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਇਹ ਦਬਕੇ ਮਾਰਦੀ ਸੀ ਇਹਦਾ ਲਿੰਕ ਸੀਗੇ ਇਹ ਭਗਵੰਤਮਾਨ ਸਰਕਾਰ ਵੱਲੋਂ ਬਹੁਤ ਲੋਗ ਮੇਰੇ ਨਾਲ ਜੁੜੇ ਹੋਏ ਨੇ ਵੀਡੀਓ ਪਹੁੰਚਾਈ ਜਾਵੇ ਸ਼ੇਅਰ ਕੀਤੀ ਜਾਵੇ ਇਸ ਲੜੀ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ ਇਹ ਕੱਲੀ ਇਹ ਲੇਡੀਜ਼ ਨਹੀਂ ਜਿੱਥੋਂ ਲੈ ਕੇ ਆਂਦੀ ਸੀ ਉਵੇਂ ਬੰਦੇ ਫੜੇ ਜਾਣ ਕਿਉਂਕਿ ਪੰਜਾਬ ਤੋਂ ਚਿੱਟਾ ਆਪਣੇ ਇੰਡੀਆ ਵਿੱਚ ਕਈ ਤੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ ਜਿਹੜਾ ਚਿੱਟਾ ਵੇਚਦੇ ਨੇ ਇਹਨਾਂ ਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਵੇ ਸਾਰੀ ਇਨਕਮਾਰੀ ਹੋਣੀ ਚਾਹੀਦੀ ਹੈ ਪ੍ਰੋਪਰਟੀ ਕਿੱਥੋਂ ਬਣਾਈ ਹੈ ਚਿੱਟਾ ਕਿੱਥੋਂ ਲੈ ਕੇ ਆਈ ਹੈ ਉਹਨਾਂ ਨੂੰ ਵੀ ਫੜਿਆ ਜਾਵੇ ਫਿਰ ਹੀ ਪੰਜਾਬ ਦਾ ਸੁਧਾਰ ਹੋਊਗਾ ਜੇ ਅੱਜ ਪੁਲਿਸ ਵਾਲੇ ਕਈ ਐਜੇ ਨੇ ਜਿਹੜੇ ਵਿੱਚ 50% ਨੇ ਜਿਹੜੇ ਇਹ ਰਲ ਕੇ ਕੰਮ ਕਰ ਰਹੇ ਨੇ ਤੇ ਫਿਰ ਆਮ ਪਬਲਿਕ ਕਿੱਥੇ ਜਾਊਗੀ ਇਹਦੇ ਵੀ ਘਰ ਤੇ ਬਲਡੋਜ਼ਰ ਫੇਰਿਆ ਜਾਵੇ ਤੁਸੀਂ ਸਾਰੇ ਜਣੇ ਲਾਈਵ ਦੇਖ ਰਹੇ ਹੋ ਸ਼ੇਅਰ ਕਰੋ ਵੀਡੀਓ ਭਗਵੰਤ ਮਾਨ ਤੱਕ ਪਹੁੰਚਾਓ ਇਹ ਆਮ ਪਬਲਿਕ ਦੇ ਘਰ ਨਹੀਂ ਟਾਣੇਗੇ ਜਿਹੜੇ ਮੁਲਾਜ਼ਮ ਵੀ ਰੰਗੇ ਹੱਤੀ ਫੜੇ ਜਾਂਦੇ ਨੇ ਜਿਨ੍ਹਾਂ ਨੇ ਪ੍ਰੋਪਰਟੀਆਂ ਬਣਾਈਆਂ ਨੇ ਉਹਨਾਂ ਦੇ ਵੀ ਘਰ ਟਾਏ ਜਾਣ ਮੇਰਾ ਘਰ ਇਸ ਲੇਡੀ ਜੀ ਨੇ ਵਿਕਾਤਾ ਹਜੇ ਇੱਕ ਮਹੀਨਾ ਹੋਇਆ ਘਰ ਵਕਾ ਕੇ ਇਹਨੇ ਆਪਦਾ ਘਰ ਪੜ ਲਿਆ ਮੈਂ ਇਸ ਟਾਈਮ ਕਰਾਇਆ ਤੇ ਰਹਿ ਰਹੀਆਂ ਦੋ ਬੱਚਿਆਂ ਸਮੇਤ ਮੈਂ ਆਪਦਾ ਟੈਂਪਾਸ ਕਰੀ ਸੀ 2022 ਦਾ ਮੈਨੂੰ ਘਰੋਂ ਕੱਢ ਰੱਖਿਆ ਮੇਰੇ ਕੋ ਘਰ ਨਹੀਂ ਮੈਨੂੰ ਜਿੱਥੇ ਮੇਰੇ ਕੋ ਮਰਜ਼ੀ ਮੈਨਾਂ ਕੰਟੈਕਟ ਕਰਕੇ ਪੁੱਛ ਲਦੇ ਕਿਰਾਏ ਤੇ ਮੈਂ ਰਹਿ ਰਹੀ ਆ ਦੋਨੋਂ ਬੇਟੀਆਂ ਸਮੇਤ ਮੇਰੇ ਕੋਈ ਜਗ੍ਹਾ ਨਹੀਂ ਇੱਕ ਘਰ ਸੀ ਉਹ ਘਰ ਵੀ ਬਲਵਿੰਦਰ ਸਿੰਘ ਸੋਨੂ ਨੇ ਵੇਚ ਕੇ ਇਹਦੇ ਨਾਮ ਕਰਾਤਾ ਇਹਨੇ ਪ੍ਰੋਪਰਟੀ ਆਪਦੀ ਬਣਾਲੀ ਮੇਰਾ ਘਰ ਉਜਾੜ ਕੇ ਆਪਦਾ ਘਰ ਬਸਾਨ ਚੱਲੀ ਸੀ ਪਰਮਾਤਮਾ ਨੇ ਇਹਦਾ ਘਰ ਉਜਾੜਨਾ ਪਹਿਲਾਂ ਇਹ 2015 ਚ ਵਿਆਹੀ ਸੀ ਮਨਪ੍ਰੀਤ ਮੰਨਿਆ ਨਾਮ ਸੀ ਮੁੰਡੇ ਦਾ ਅਮਰਪੁਰਾ ਬਸਤੀ ਉਹਨੇ ਨਾਲ ਵਿਆਹੀ ਸੀ ਉਸ ਤੋਂ ਬਾਅਦ ਉਹਨੇ ਆਪਦੇ ਰੰਗੀ ਹੱਤੀ ਇੱਕ ਐਸਐਚਓ ਦੇ ਨਾਲ ਫੜ ਲਿਆ ਸੀਗਾ ਮੈਂ ਨਾਂ ਨਹੀਂ ਲੈਣਾ ਚਾਹੰਦੀ ਉਹਨੇ ਫੜ ਲਿਆ ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ ਇੰਨੇ ਉਸ ਲੇਡੀਜ਼ ਨੇ ਅਮਾਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ ਫਿਰ 2016 ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਖਸ਼ਾ ਸਾਹਿਬ ਤੋਂ ਪਤਾ ਕਰ ਸਕਦੇ ਹੋ ਪਿੰਡ ਚੱਕ ਸਿੰਘ ਵਾਲਾ ਉੱਥੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ ਚ ਰਹੀ ਆ 1 ਸਾਲ ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ ਬਣਾ ਲਿਆ ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾ ਮੁਰ ਕੇ ਇਸ ਲੇਡੀ ਨੇ ਉਸ ਮੁੰਡੇ ਤੇ 376 ਦਾ ਪਰਚਾ ਘਟਾਤਾਗਾ ਮੇਰੇ ਕੋਲ ਵਿਧ ਪ੍ਰੂਫ ਨੇ ਜਿਹੜਾ ਵੀ ਅਧਿਕਾਰੀ ਮੇਰੇ ਨਾਲ ਜਿਹੜਾ ਵੀ ਮੇਰਾ ਸਾਥ ਦੇਗਾ ਪੁੱਛੂਗਾ ਮੈਂ ਉਹਨਾਂ ਨੂੰ ਵਿਧ ਪ੍ਰੂਫ ਦਵੂੰਗੀ 376 ਦਾ ਪਰਚਾ ਘਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾਗਾ ਫਿਰ ਇੱਕ ਡਾਕਟਰ ਦੇ ਕੋਲ ਇਹਨੇ 13 ਲੱਖ ਰੁਪਇਆ ਖਾਦਾ ਫਿਰ ਇੱਕ ਆਪਣੇ ਵਕੀਲ ਸੀ ਇਹਨੇ ਵਕੀਲ ਕੀਤਾ ਹੋਇਆ ਸੀ ਪੇਲਾ ਕੇਸ ਅੜਦਾ ਨੇ ਮੁੜ ਕੇ ਇੰਦੀ ਉਹਦੇ ਨਾਲ ਗੱਲਬਾਤ ਹੋਗੀ ਜਦੋਂ ਉਹਨੇ ਖਹਿਣਾ ਸੁਣਾਣਾ ਚਾਹਿਆ ਮੁੜ ਕੇ ਉਸ ਵਕੀਲ ਕੋਲ ਵੀ ਨੇ 5 ਲੱਖ ਰੁਪਏ ਲਿਆ ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ ਕੋਈ ਵੀ ਸੁਣਵਾਈ ਨਹੀਂ ਕਰਦਾ ਸੀ ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਉਂਗੀ ਮੈਂ ਮੋਹਨ ਨਾਮ ਨਹੀਂ ਲੈਣਾ ਚਾਹਦੀ ਉਹਨਾਂ ਦਾ ਡਾਇਰੈਕਟ ਇੰਦੇ ਪ੍ਰਤੀ ਫੋਨ ਆਂਦਾ ਹੈ ਵੀ ਇਹਨੂੰ ਕੁਐਸਚਨ ਹੀ ਕਹਿਣਾਗਾ ਉਹ ਇਹਨੂੰ ਜਾਣ ਕੇ ਕਿ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਨ ਆ ਗਈ ਹੈ ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲਿੰਗ ਦੇ ਲਿੰਕ ਬਣੇ ਹੋਏ ਨੇ ਕਿ ਚੈਂਪ پیچھے ਮੈਂ ਵੀ ਦੁਬਈ ਗਈ ਹੋਈ ਸੀ ਮੇਰੀ ਇੱਕ ਸਹੇਲੀ ਸੀ ਉਹ ਵੀ ਆਓ ਮਲੇਸ਼ੀਆ ਗਈ ਹੋਈ ਸੀ ਮੇਰੀ ਮੰਮੀ ਮੇਰਾ ਮੇਰਾ ਬ੍ਰਦਰ ਉਹ ਆਪਦੇ ਘਰੇ ਪਿੰਡ ਸਰਸੇ ਦੇ ਕੋਲ ਸਰਸਾ ਜ਼ਿਲ੍ਹਾ ਹਰਿਆਣਾ ਤੇ ਨਾਲ ਸਰਸੇ ਦੇ ਕੋਲ ਪਿੰਡ ਹੈਗਾਗਾ ਉੱਥੇ ਰਹਿੰਦੇ ਨੇ ਉਹਨਾਂ ਤੇ ਮੇਰੇ ਮਾਮੇ ਦੇ ਲੜਕਾ ਮਾਮੇ ਦੀ ਲੜਕੇ ਇਹਨਾਂ ਨੇ ਜਦੋਂ ਇਹਨਾਂ ਨੂੰ ਲੱਗਿਆ ਵੀ ਅਸੀਂ ਬਦਲਾ ਲੈਣਾ ਪੁੱਕੀ ਵਾਲਾ ਕੰਮ ਤਾਂ ਹੋਇਆ ਨਹੀਂ ਕਿਉਂਕਿ ਕੁਝ ਬਰਾਮਤ ਨਹੀਂ ਸੀਗਾ ਓਪਨ ਜਗ੍ਹਾ ਸੀ ਓਪਨ ਜਗ੍ਹਾ 'ਚ ਤਾਂ ਕੋਈ ਬੰਦਾ ਮਾਰ ਕੇ ਸੜ ਜਾਏਗਾ ਐ ਥੋੜੀ ਵੀ ਉਹ ਅਸੀਂ ਮਾਰ ਕੇ ਸੱਟਿਆ ਸਦਰਥਾਣਾ ਬਾਈਪਾਸ ਬਾਦਰ ਰੋਡ ਕੋਲ ਸਦਰਥਾਣਾ ਬਣਿਆ ਹੋਇਆਗਾ ਉੱਥੇ ਇੱਕ ਆਮ ਇੱਕ ਆਪਾਂ ਤਰਪਾਲਾ ਪਾ ਕੇ ਬਣਾਇਆ ਸੀ ਉੱਥੇ ਇਹਨਾਂ ਨੇ ਅੱਧਾ ਕੋਲਾ ਪੁੱਕੀ ਰੱਖੀ ਰੱਖੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜਦੋਂ ਉੱਥੇ ਦਾਲ ਨਹੀਂ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸਪਰਸ਼ਾ ਕਰਕੇ ਸਾਡੇ ਤੇ ਇੱਕ ਚੋਰੀ ਦਾ ਪਰਚਾ ਪਾਤਾ ਵੀ ਜਿਹੜੀ ਗੁਰਮੀਤ ਕੌਰ ਐ ਮੇਰਾ ਨਾਮ ਗੁਰਮੀਤ ਕੌਰ ਐ ਉਹ ਤਾਂ ਇਹਦੀ ਸੇਲੀ ਤੇ ਇਹਦੇ ਮੰਮੀ ਮੰਮੀ ਬ੍ਰਦਰ 6 ਜਣਿਆਂ ਤੇ ਵੀ ਸਾਡਾ ਕਰੋ ਸਮਾਨ ਚੱਕ ਕੇ ਲੈ ਗਈ ਬਲਵਿੰਦਰ ਸਿੰਘ ਮੇਰਾ son ਨੂੰ ਮੇਰਾ ਘਰ ਵਾਲਾ ਐ ਇਕਾ ਬੈੱਡਲ ਮਾਰੀ ਜੋ ਵੀ ਸਮਾਨ ਹੈ ਉਹ ਲੇਡੀਜ਼ ਦਾ ਇੱਕ ਜਨਾਨੀ ਦਾ ਬਰਾਬਰ ਹੁੰਦਾਗਾ ਉਹ ਦਾਜ ਚ ਸਾਰਾ ਸਮਾਨ ਮੈਨੂੰ ਮਿਲਿਆ ਹੋਇਆ ਸੀ ਹਾਲਾਂਕਿ ਮੈਂ ਉਹ ਸਮਾਨ ਚੱਕ ਕੇ ਨਹੀਂ ਲੈ ਕੇ ਗਈ ਸੀ ਮੈਂ ਤਾਲਾ ਲਾ ਕੇ ਦੁਬਈ ਉਸੇ ਘਰ ਦੇ ਵਿੱਚੋਂ 1.5 ਹਜ਼ਾਰ ਰਹਿ ਕੇ ਫਲਾਈਟ ਚੜ੍ਹ ਕੇ ਅੰਮ੍ਰਿਤਸਰ ਤੋਂ ਦੁਬਈ ਚਲੀ ਗਈ ਸੀ ਮੇਰੇ ਕੋਲ ਮੋਹਰਾਂ ਲੱਗੀਆਂ ਹੋਈਆਂ ਨੇ ਸਭ ਕੁਝ ਹੈ ਤੇ ਇਹਨਾਂ ਨੇ ਕੋਈ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਕੋਲ ਨਹੀਂ ਆਈ ਅਨਿੰਗਿਆ ਸਾਡੇ ਬਿਆਨ ਨਹੀਂ ਲਿੱਤੇਗੇ ਸਪਾਰਸ਼ਾ ਤੇ ਇਹਨਾਂ ਨੇ ਸਾਡੇ ਉੱਤੇ ਚੋਰੀ ਦਾ ਪਰਚਾ ਪਾ ਕੱਟ ਕੇ ਤੇ ਸਾਨੂੰ ਰੈਸਟਾ ਕਰਨ ਸਾਡੇ ਉੱਤੇ ਰੇਡਾਂ ਮਾਰਨੀ ਸ਼ੁਰੂ ਕਰਤੀਆਂ ਵੀ ਫੜਿਆ ਜਾਵੇ ਜਦੋਂ ਪਹਿਲੀ ਗੱਲ ਤਾਂ ਕਾਨੂੰਨ ਕਈ ਮੇਰੇ ਨਾਲ ਵਕੀਲ ਨੇ ਪੁਲਿਸ ਵਾਲੇ ਨੇ ਦੇਰੇ ਕਾਨੂੰਨ ਦੇ ਆਧਾਰ ਤੇ ਜਿਹੜੇ ਮੇਰੇ ਨਾਲ ਕਈ ਪੁਲਿਸ ਮੁਲਾਜ਼ਮ ਵੀ ਵਕੀਲ ਨੇ ਕਦੀ ਵੀ ਕਿਸੇ ਜਨਾਨੀ ਤੇ ਘਰਵਾਲੀ ਤੇ ਚੋਰੀ ਦਾ ਪਰਚਾ ਕਦੀ ਨਹੀਂ ਪੈਂਦਾ ਹੁੰਦਾ ਬਰਾਬਰ ਪ੍ਰਾਪਰ ਦੀ ਹਿੱਸੇਦਾਰ ਹੁੰਦੀ ਹੈ ਮੈਂ ਆਪਦੇ ਘਰ ਦੇ ਵਿੱਚੋਂ ਮੈਨੂੰ ਪ੍ਰਸ਼ਾਸਨ ਵੱਲੋਂ ਘਰ ਤੇ ਕਬਜ਼ਾ ਦਵਾਇਆ ਕਿਹਾ ਸੀ ਮੈਂ ਦੋਵੇਂ ਬੇਟੀਆਂ ਸਮੇਤ ਉਸੇ ਘਰ ਚ ਰਹਿੰਦੀ ਸੀ ਮੈਨੂੰ ਮੇਰੇ ਘਰ ਦੇ ਵਿੱਚੋਂ ਮੈਨੂੰ ਬੈੱਡ ਅਲਮਾਰੀ ਚੱਕਣ ਦੀ ਕੀ ਜ਼ਰੂਰਤ ਸੀ ਵੀ ਮੈਂ ਘਰ ਦੇ ਵਿੱਚੋਂ ਅਲਮਾਰੀ ਬੈੱਡ ਚੱਕ ਕੇ ਜਾਵਾਂ ਇਹਨਾਂ ਨੇ ਸਾਡੇ ਤੇ ਉਦੋਂ ਵੀ ਝੂਠਾ ਪਰਚਾ ਪਾਇਆ ਅਸੀਂ ਇਨਕਮਾਰੀਆਂ ਲਾਈਆਂ ਸਾਨੂੰ ਕੋਈ ਫੋਨ ਨਹੀਂ ਕੀਤਾ ਗਿਆ ਕੋਈ ਵੀ ਸਾਨੂੰ ਬੁਲਾਇਆ ਨਹੀਂ ਗਿਆ ਸਾਡੇ ਤੇ ਚੱਕ ਕੇ ਝੂਠੇ ਪਰਚਾ ਪਾਤਾ ਵੀ ਇੱਕ ਗੁਰਮੀਤ ਕੋਰ ਅਲਮਾਰੀ ਬੈੱਡ ਚੱਕ ਕੇ ਲੈ ਗਈ ਜੇ ਮੈਂ ਚੱਕ ਕੇ ਵੀ ਲੈ ਕੇ ਗਈਆਂ ਉਹ ਬੈੱਡ ਅਲਮਾਰੀ ਮੇਰੇ ਸੀ ਨਾ ਉਹ ਮੈਂ ਲੈ ਕੇ ਗਈਆਂ ਅਸੀਂ ਥੱਲੇ ਸੌਣਾ ਸੀਗਾ ਘਰ ਬੰਦੇ ਨੇ ਵੇਚਤਾ ਦੋ ਹੀ ਨੋਵਾ ਗੱਡੀਆਂ ਸੀ ਇਸ ਜਨਾਨੀ ਦੇ ਨਾਮ ਕਰਾਤੀਆਂ ਉਹ ਵੀ ਵੇਚਤੀਆਂ ਘਰ ਵੇਚਤਾ ਤੇ ਮੈਂ ਇੱਕ ਬੈੱਡ ਅਲਮਾਰੀ ਜੋਗੀ ਨਹੀਂ ਸੀ ਮੈਂ ਦੋ ਬੱਚੇ ਪੈਦਾ ਕੀਤੇ ਆ ਦ 8 ਸਾਲ ਦੀ ਕੁੜੀਆਂ 4 ਸਾਲ ਦੀ ਉਹਨਾਂ ਨੂੰ ਲੈ ਕੇ ਮੈਂ ਤੁਰੇ ਫਿਰਦੀ ਆ ਨਾ ਕੋ ਇਹ ਤਾਂ ਨਹੀਂ ਤੁਰਿਆ ਫਿਰਦਾ ਇੰਨੇ ਤਾਂ ਸੋਨੇ ਦੇ ਚੈਨਾ ਪਾਲੀਆਂ ਕੱਪੜੇ ਪਾਲੇ ਆਵਾਰਾ ਗਰਦੀ ਨੂੰ ਤੁਰਿਆ ਫਿਰਦਾ ਸੀ ਉਹਨਦੇ ਨਾਲ ਚਿੱਟਾ ਸਪਲਾਈ ਕਰੀ ਜਾਂਦੇ ਸੀ ਪੈਸਾ ਕਮਾਈ ਜਾਂਦੇ ਸੀਗੇ ਉਦੋਂ ਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰਕੇ ਸਾਡੇ ਤੇ ਝੂਠਾ ਪਰਚਾ ਪਾਤਾ ਬਲਵਿੰਦਰ ਸਿੰਘ ਸੋਨ ਨੂੰ ਨਵੇਂ ਸਰਸੇ ਦੇ ਵਿੱਚ ਰਿਕਾਰਡ ਬੋਲਦੇ ਨੇ ਇਹਨਾਂ ਦੇ ਕੋਲ ਦੋ ਅਸਲੇ ਨਜਾਇਜ਼ ਬਰਾਮਤ ਹੋਏ ਸੀ 1 ਕਰੋੜੀ ਥਾਣਾ ਦੇ ਵਿੱਚ ਐਫ ਆਈ ਆਰ ਨੰਬਰ 10 ਉਦੋਂ ਵੀ ਇਹਨੇ ਗੱਡੀ ਦੇ ਵਿੱਚ ਅਗਲੇ ਪਾਸੇ ਜਿੱਥੇ ਆਪਾਂ ਗੇਅਰ ਪਾਣੇ ਆ ਉੱਥੇ ਇਹਨੇ ਅਸਲਾ ਰੱਖਿਆ ਹੋਇਆ ਸੀ ਫਿੱਟ ਕੀਤਾ ਸੀ ਪੁਲਿਸ ਨੇ ਰੇਡ ਮਾਰੀ ਉਹ ਅਸਲਾ ਉਦੋਂ ਬਰਾਮਤ ਹੋਇਆ ਇੱਕ ਇਹਨੇ ਨਾਨਕਪੁਰ ਜ਼ਿਲ੍ਹਾ ਸਰਸਾ ਦੇ ਵਿੱਚ ਉੱਥੇ ਇਹਨੇ ਫੈਰ ਕੱਢੇ ਸੀ ਉਦੋਂ ਵੀ ਇਹਦੇ ਤੇ 307 ਦਾ ਪਰਚਾ ਦਰਜ ਹੋਇਆ ਦੋ ਪਰਚੇ ਇਹਨੇ ਦਰਜ ਨੇ ਨਜਾਇਜ਼ ਅਸਲੇ ਦੇ ਇਹ ਸਰਸੇ ਇੱਥੇ ਇੱਕ ਹੰਸਰਾਜ ਨਾਮ ਦਾ ਆਦਮੀ ਹੈ ਉੱਥੇ ਆ ਕੇ ਵਿੰਦਾ ਉਹਨਾਂ ਦਾ ਗਨ ਹਾਊਸ ਹੈ ਉਹ ਇਹਨੂੰ ਕਹਿੰਦਾ ਵੀ ਤੂੰ ਨਜਾਇਜ਼ ਅਸਲੇ ਲੋਕਾਂ ਨੂੰ ਸਪਲਾਈ ਕਰਨੇ ਆ ਬਹੁਤ ਇਹਨਾਂ ਦੇ ਕਾਲੇ ਰਿਕਾਰਡ ਨੇ ਜੋ ਕਿ ਥੱਬਾ ਸਰੂਪਾਂ ਦੇ ਸਮਿਤ ਮੇਰੇ ਕੋਲ ਪਿਆ ਮੇਰੇ ਨਾਲ ਪ੍ਰਸ਼ਾਸਨ ਕੋਆਪਰੇਟ ਕਰਕੇ ਚੱਲੇ ਮੇਰੇ ਨਾਲ ਮਿਲ ਕੇ ਚੱਲੇ ਇਹ ਦੋਨਾਂ ਨੂੰ ਫੜ ਕੇ ਬਹੁਤ ਵੱਡੇ ਵੱਡੇ ਅਧਿਕਾਰੀ ਵੀ ਜਿਹੜੇ ਨਾਲ ਮਿਲੇ ਹੋਏ ਨੇ ਵਧੀਆਂ ਲਿੰਕ ਨੇਂਦੇ ਉਹਨਾਂ ਦਾ ਵੀ ਖੁਲਾਸਾ ਹੀ ਹੋਣਗੇ ਤੇ ਜਿੱਥੋਂ ਚਿੱਟਾ ਆ ਰਿਹਾ ਸੀਗਾ ਜਿੱਥੋਂ ਇਹ ਚਿੱਟਾ ਲੈ ਕੇ ਆਂਦੀ ਸੀ ਉਹ ਵੀ ਵੱਡੇ ਮੁੱਲਜ਼ਮ ਫੜੇ ਜਾਣਗੇ ਫੇਰ ਪਤਾ ਫੇਰ ਪੰਜਾਬ ਦੇ ਵਿੱਚ ਸਫਾਇਆ ਹੋਊਗਾ ਅਦਰਵਾਈਜ਼ ਸਫਾਇਆ ਨਹੀਂ ਹੁੰਦਾ ਹੁਣ ਬਲਵਿੰਦਰ ਸਿੰਘ ਸੋਨੂ ਜੋ ਇਹਨਾਂ 파ਟਨਰ ਸੀ ਮੇਰਾ ਘਰ ਵਾਲਾ 2022 ਜਾਂਦੇ ਨਾ ਰਹਿਣਾ ਸੀ ਕੱਲਾ ਇਸ ਲੇੜੀ ਜਨੂਨੀ ਉਹਨੂੰ ਵੀ ਫੜਿਆ ਜਾਵੇ ਉਹਨੂੰ ਫੜ ਕੇ ਲੈ ਕੇ ਉਹਨਾਂ ਦਾ ਰਿਮਾਂਡ ਲਿੱਤਾ ਜਾਵੇ ਤੇ ਇਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਣ ਵੱਡੇ ਵੱਡੇ ਖੁਲਾਸੇ ਫੇਰ ਹੋਣਗੇ ਇਹਨਾਂ ਦਾ ਅਜਰਮਾਂਡ ਜਾਂ ਸਬਕੁੱਲ ਪੇਸ਼ ਕੀਤਾ ਜਾਊਗਾ ਉੱਥੋਂ ਮੰਗਿਆ ਜਾਵੇ ਤਾਂ ਪੁਲਿਸ ਪੂਰੇ ਜੋਰ ਨਾਲ ਪੁਲਿਸ ਵੀ ਵਿੱਚ ਕਈ ਅਧਿਕਾਰੀ ਨੇ ਜਿਹੜੇ ਮਤਲਬ ਇਸ ਪਾਰਸ਼ਾ ਵੀ ਆ ਰਹੀਆਂ ਹੋਣਗੀਆਂ ਬਹੁਤ ਕੁਝ ਹੋਊਗਾ ਪਰ ਆਪਾਂ ਆਮ ਪਬਲਿਕ ਨੇ ਸਾਥ ਦੇਣਾਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਐਜ ਕਈ ਪੁਲਿਸ ਮੁਲਾਜ਼ਮ ਨੇ ਜਿਹੜੇ ਆਪਦਾ ਘਰ ਪਰ ਹੀ ਜਾਂਦੇ ਨੇ ਨਸ਼ਾ ਵਿੱਚ ਵਿੱਚ ਕੇ ਇਹਨਾਂ ਨੂੰ ਵੀ ਛੱਡਿਆ ਨਹੀਂ ਜਾਣਾ ਚਾਹੀਦਾਗਾ ਇਹਨਾਂ ਨੂੰ ਹੋਰ ਵੀ ਕਈ ਲੋਗ ਨੇ ਜਿਹੜੇ ਇਹ ਕੰਮ ਕਰਦੇ ਨੇ ਇਸ ਲੇਡੀ ਨੂੰ ਛੱਡਿਆ ਨਾ ਜਾਵੇ ਬਹੁਤ ਖੁਲਾਸੇ ਹੋਣਗੇ ਬੇ ਤੁਸੀਂ ਅੱਗੇ ਜਿੱਗੇ ਸ਼ੇਅਰ ਕਰੋ ਭਗਵੰਤ ਮਾਨ ਸਰਕਾਰ ਅੱਗੇ ਮੇਰੀ ਬੇਨਤੀ ਹੈ ਇਹ ਪੁਲਿਸ ਵਾਲੀ ਦੇ ਕੋਲ ਕਰੋਨਾ ਦੀ ਜਾਇਦਾਦ ਹੈ ਉਹ ਕਿੱਥੋਂ ਆਈ ਹੈ ਕਿੱਥੋਂ ਬਣਾਈ ਆ ਨੇ ਤੁਸੀਂ ਇਹ ਸਾਰੀ ਜਾਂਚ ਪਰਤਾਲ ਕਰੋ ਇਹਦੇ ਘਰ ਤੇ ਬਲਡوزر ਫੇਰੋ ਲੋਕਾਂ ਦੇ ਘਰਾਂ ਤੇ ਬਲਡوزر ਫੇਰੇ ਆ ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਇਹ ਜਾ ਕੰਮ ਕਰਦੇ ਬਲਡوزر ਫੇਰੋ ਮੇਰਾ ਘਰ ਉਜੜਿਆ ਸੀਗਾ ਹੁਣ ਇਹਦਾ ਆਬਦਾ ਉਜੜਿਆਗਾ ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ ਮੈਂ ਦੋਨੋਂ ਬੇਟੀਆਂ ਨਾਲ ਅੱਜ ੱਤਕੇ ਖਾਰੀ ਸੀ ਰੋਲਦੀ ਸੀ ਮੈਨੂੰ ਮੇਰਾ ਘਰ ਦਵਾਇਆ ਜਾਵੇ ਤੇ ਇਹਨੇ ਕਰਤੇ ਜੋ ਇਹਨੇ ਨਜਾਇਜ਼ ਬਣਾਇਆ ਧੰਦਾ ਕਰਕੇ ਗੰਦੇ ਕੰਮ ਕਰਕੇ ਇਹਨੇ ਬਣਾਇਆ ਉਹਦੇ ਤੇ ਬਲਡਰਜਰ ਪੇਰਾ ਜਾਵੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਮੇਰੀ ਵੀਡੀਓ ਪੰਚਾਇਤ ਜਾਈ ਤੇ ਮੈਨੂੰ ਮੇਰਾ ਘਰ ਦਵਾਇਆ ਜਾਵੇ ਬਾਕੀ ਧੰਨਵਾਦ ਇਹ ਲੇਡੀ ਦਾ ਨਾਮ ਅਮਨਦੀਪ ਕੌਰ ਬਠਿੰਡਾ ਪਿੰਡ ਚੱਕ ਫਤੇ ਸਿੰਘ ਵਾਲਾ ਪਰ ਮੌਕੇ ਤੇ ਇਹ ਡਾਟ ਗ੍ਰੀਨ ਦੇ ਵਿੱਚ ਰਹਿ ਰਹੀ ਸੀਗੀ ਡਿਊਟੀ ਐ ਪੁਲਿਸ ਲਾਈਨ ਦੇ ਵਿੱਚ ਕਾਰੀ ਸੀ ਜੋ ਕ ਕੀ ਚੰਗ ਥਾਰ ਗੱਡੀ ਦੇ ਵਿੱਚ ਰੰਗੇ ਹੱਤੀ ਚਿੱਟਾ ਵੇਚਦੀ ਫੜੀ ਗਈ ਹੈ